ਜੀ ਦੋਸਤੋ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ। ਅੱਜ ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਬਰਨਾਲਾ ਦੇ ਵਿੱਚ ਤੇ ਰੈੱਡ ਟੇਪ ਦਾ ਆਪਣੇ ਕੋਲੇ ਸ਼ੋਰੂਮ ਆ ਸਾਹਮਣੇ। ਆਪਾਂ ਉਹਦੇ ਅੰਦਰ ਜਾਣਾ ਤੇ ਤੁਹਾਨੂੰ ਵੈਰਾਈਟੀ ਦਿਖਾਉਣੀ ਹੈ। ਤੇ ਤੁਹਾਨੂੰ ਵੈਰਾਈਟੀ ਕਿੱਦਾਂ ਦੀ ਲੱਗਦੀ, ਕਿਹੜਾ ਕਿਹੜਾ ਰੈੱਡ ਟੇਪ ਦਾ ਫੈਨ ਹੈ ਵੀਰੇ, ਉਹ ਵੀ ਮੈਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ। ਆਓ ਆਪਾਂ ਤੁਹਾਨੂੰ ਨਿਊ ਵੈਰਾਈਟੀ ਦਿਖਾਈਏ। ਤੇ ਸਭ ਤੋਂ ਵੱਡੀ ਗੱਲ, ਇੱਥੇ ਕੋਈ ਵੀ ਆਉਂਦਾ ਵੀਰੇ, ਸੱਤਰ ਪਰਸੈਂਟ ਆਫ ਹੈ। ਕੋਈ ਵੀ ਸ਼ੂਜ਼ ਲਓ, ਸੱਤਰ ਪਰਸੈਂਟ ਆਫ। ਤੇ ਬਹੁਤ ਵਧੀਆ ਸ਼ੂਜ਼ ਨੇ ਵੀਰੇ, ਬਹੁਤ ਵਧੀਆ ਕੁਆਲਿਟੀ ਹੈ ਤੇ ਨਾਲ ਬਿੱਲ ਕੱਟ ਕੇ ਮਿਲੂਗਾ। ਕੋਈ ਐਵੇਂ ਨਹੀਂ ਹੈਗਾ ਤੁਹਾਨੂੰ ਲਿਫਾਫੇ 'ਚ ਪਾ ਕੇ ਇਦਾਂ ਹੀ ਦੇ ਦੇਣਗੇ, ਪੱਕਾ ਬਿੱਲ ਮਿਲੂਗਾ, ਜੀ ਐਸ ਟੀ ਕਟਿਆ ਹੋਊਗਾ। ਦੂਸਰੀ ਗੱਲ, ਜੇ ਆਪਾਂ ਕਿਤੇ ਵੀ ਮਰਜ਼ੀ ਤੁਸੀਂ ਲੈ ਲਓ, ਬੇਸ਼ੱਕ ਆਨਲਾਈਨ ਚੈੱਕ ਕਰ ਲਓ, ਕਿਤੇ ਵੀ ਕਰ ਲਓ, ਸੱਤਰ ਪਰਸੈਂਟ ਆਫ ਹੋਊਗਾ ਜੋ ਉੱਤੇ ਪ੍ਰਾਈਸ ਆਊਗਾ। ਠੀਕ ਹੈ ਜੀ। ਆਓ ਬਰਨਾਲੇ ਦੇ ਵਿੱਚ ਆਪਾਂ ਆਏ ਹਾਂ ਤੇ ਤੁਹਾਨੂੰ ਰੈੱਡ ਟੇਪ ਦੀ ਸਾਰੀਆਂ ਵੈਰਾਈਟੀਆਂ ਦਿਖਾਉਣੀਆਂ ਨੇ, ਨਾਲ ਤੁਹਾਨੂੰ ਪੈਂਟਾਂ ਸ਼ਰਟਾਂ ਵੀ ਦਿਖਾਉਣੀਆਂ ਜਿਹਨਾਂ ਵਿੱਚ ਸੱਤਰ ਪਰਸੈਂਟ ਆਫ ਹੈ। ਤੇ ਆਹ ਸ਼ੂਜ਼ ਦੇ ਤੁਸੀਂ ਦੇਖੋ ਕੁਆਲਿਟੀ, ਇਹ ਬਾਈਆਂ ਦੇ ਕੋਲੇ ਨਾਲ ਦੀ ਨਾਲ ਹੈਗੀ ਆ ਬਾਈ। ਇੱਥੇ ਜਿੱਦਾਂ ਆਪਾਂ ਕਈ ਬੰਦੇ ਪਸੰਦ ਕਰਦੇ ਨੇ ਜ਼ਿਆਦਾ ਸਪੋਰਟਸ ਦਾ ਹੈਗਾ ਹੀ ਹੈਗਾ, ਠੀਕ ਹੈ। ਇਸ ਦੇ ਨਾਲ ਨਾਲ ਕਈ ਬੰਦੇ ਕਹਿੰਦੇ ਵੀ ਅਸੀਂ ਲੈਦਰ ਨੂੰ ਪਸੰਦ ਜ਼ਿਆਦਾ ਕਰਦੇ ਹਾਂ, ਬਾਈਆਂ ਕੋਲੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਠੀਕ ਹੈ ਜੀ, ਚੱਲਦੇ ਰਹੋ ਨਾਲ ਨਾਲ ਵੀਡੀਓ ਵੇਖਦੇ ਰਹੋ। ਨਾਲ ਬੈਲਟਾਂ ਤੇ ਲੈਦਰ ਦੇ ਸ਼ੂਜ਼ ਆ ਦੇਖੋ ਆ ਗਏ, ਲੈਦਰ ਦੇ ਸ਼ੂਜ਼ ਆ ਗਏ, ਨਾਲ ਤੁਹਾਨੂੰ ਆਪਾਂ ਬੈਲਟ ਵੀ ਦਿਖਾਉਂਦੇ ਆ। ਠੀਕ ਹੈ ਜੀ, ਦੇਖੋ ਬਹੁਤ ਵਧੀਆ ਬਾਈ ਜੀ ਦਾ ਕੰਮ ਹੈ ਵੀਰੇ, ਸਪੈਸ਼ਲ ਇਹ ਕੰਪਨੀ ਦਾ ਹੀ ਸ਼ੋਰੂਮ ਹੈ। ਠੀਕ ਹੈ ਜੀ, ਆ ਦੇਖੋ ਬੈਲਟਾਂ ਵੀ ਹੈਗੀਆਂ ਨੇ, ਸੌਕਸ ਵੀ ਹੈਗੇ ਆ। ਤੇ ਉਸ ਤੋਂ ਅੱਗੇ ਆਪਾਂ ਆ ਜਾਓ, ਇਸ ਤੋਂ ਅੱਗੇ ਕੱਪੜਾ ਸਟਾਰਟ ਹੋ ਜਾਣਾ। ਠੀਕ ਹੈ, ਸ਼ਰਟਾਂ ਦੇਖੋ ਕਿੰਨੀਆਂ ਵਧੀਆ ਹਾਈ ਲੈਵਲ ਦੀਆਂ ਸ਼ਰਟਾਂ ਨੇ, ਇਹ ਵੀ ਸੱਤਰ ਪਰਸੈਂਟ ਆਫ ਤੇ ਆਪਾਂ ਨੂੰ ਮਿਲਣਗੀਆਂ। ਜਿਹੜਾ ਮੇਰਾ ਭਰਾ ਨਵਾਂ ਕੱਪੜਾ ਕੋਈ ਲੈਣਾ ਚਾਹੁੰਦਾ, ਵਧੀਆ ਕੱਪੜੇ ਲੈਣਾ ਚਾਹੁੰਦਾ ਪਰਿਵਾਰ ਦੇ ਜਾਂ ਕੋਈ ਵਿਆਹ ਸ਼ਾਦੀ ਹੈ, ਤਾਂ ਸ਼ਹਿਰ ਬਰਨਾਲਾ ਦੇ ਵਿੱਚ ਪਹੁੰਚੋ ਬਾਈ। ਠੀਕ ਹੈ ਜੀ, ਬਹੁਤ ਜ਼ਿਆਦਾ ਡਿਸਕਾਊਂਟ, ਬਹੁਤ ਵਧੀਆ ਕੁਆਲਿਟੀ ਤੇ ਪੱਕੇ ਬਿੱਲਾਂ ਦੇ ਨਾਲ ਤੁਸੀਂ ਸਮਾਨ ਲੈ ਸਕਦੇ ਜੇ। ਠੀਕ ਹੈ ਜੀ, ਬਾਕੀ ਦੋਸਤੋ ਤੁਹਾਨੂੰ ਵੀਡੀਓ ਮੇਰੀ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ, ਤੇ ਮੈਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਆਪਣੇ ਚੈਨਲ ਦਾ ਨਾਮ ਹੈਗਾ Sardar Vlogh ਉੱਨੀ ਸੌ ਸਤਾਸੀ। ਜੇਕਰ ਤੁਹਾਨੂੰ ਵਧੀਆ ਲੱਗਦਾ ਤਾਂ ਮੇਰੀ ਕਿਸੇ ਵੀਡੀਓ ਤੁਸੀਂ ਮੇਰੇ ਤੋਂ ਬਣਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰੋ, ਪਚਾਨਵੇਂ ਜ਼ੀਰੋ ਚੌਦਾਂ ਪਝੱਤਰ ਚਾਰ ਸੌ ਤੇਰਾਂ ਮੇਰਾ ਦੋਸਤੋ ਨੰਬਰ ਹੈ। ਕੋਈ ਮਰਜ਼ੀ ਮੈਨੂੰ ਕਾਲ ਕਰ ਸਕਦਾ, ਕਿਸੇ ਪ੍ਰਕਾਰ ਦੀ ਵੀਡੀਓ ਬਣਵਾ ਸਕਦਾ ਹੈ। ਸਾਡੇ ਵੱਲੋਂ ਖੁੱਲ੍ਹੀ ਛੁੱਟੀ। ਸਤਿ ਸ਼੍ਰੀ ਅਕਾਲ।